ਅੱਜ ਮਤਲਬ ਕਿ ਜਿਹੜਾ ਕਾਰਸਕ ਹੈ ਅਨਟਾਕਸ ਆਪਰੇਸ਼ਨ ਲੇਟ ਹੈ ਕਿ ਕਿਹਜਾਰੇ ਕੀ ਮਸਲਾ ਹੈ ਆ ਇਹ ਪੰਜਾਬ ਸਰਕਾਰ ਵੱਲੋਂ ਡਰੱਗਸ ਦੇ ਖਿਲਾਫ ਜੋ ਮੁਹਿੰਮ ਚਲਾਈ ਜਾ ਰਹੀ ਆ ਸਾਰੇ ਪੰਜਾਬ ਦੇ ਵਿੱਚ ਇਹ ਉਸ ਦਾ ਹੀ ਹਿੱਸਾ ਆ ਆ ਇਸ ਆਪਰੇਸ਼ਨ ਨੂੰ ਅਸੀਂ ਕੋਡ ਨੇਮ ਦਿੱਤਾ ਹੋਇਆ ਆ ਸਾਰੇ ਜਿੰਨੇ ਡਰੱਗ ਸਪੌਟਸ ਹੈਗੇ ਨੇ ਉੱਥੇ ਅਸੀਂ ਲਾਰਜ ਸਕੇਲ ਤੇ ਮੈਂਪਾਰ ਇਨਵੋਲ ਕਰਕੇ ਸਰਚਸ ਕਰਨਾ ਹੈਗੇ ਨੇ ਜਿਹੜੇ ਡਰੱਗ ਹੌਟਸਪੌਟਸ ਆ ਮੁਕਸਰ ਦੇ ਵਿੱਚ ਲਗਭਗ 550 ਮੈਨਪਾਵਰ ਇਨਵੋਲ ਕਰਕੇ ਸਾਰੇ ਅਫਸਰ 10 ਜਗ੍ਹਾ ਪੂਰੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ ਔਰ ਪਹਿਲਾਂ ਤੋਂ ਆਇਡੈਂਟੀਫਾਈਡ ਪਲੇਸਸ ਆਇਡੈਂਟੀਫਾਈਡ ਪਰਸਨਸ ਦੇ ਵਿਦਨ ਐਲੀਮੈਂਟ ਆਫ ਸਰਪ੍ਰਾਈਜ਼ ਰੇਡਸ ਕੀਤੇ ਜਾ ਰਹੇ ਆ ਤਾਂ ਕਿ ਡਰੱਗਸ ਦੀ ਸਪਲਾਈ ਨੂੰ ਕੱਟੇ ਕੀਤਾ ਜਾਵੇ ਔਰ ਜਿਹੜੇ ਬੰਦੇ ਇਸ ਤਰ੍ਹਾਂ ਬੇਕ੍ਰੀਮਲ ਐਕਟੀਵਿਟੀਜ਼ ਦੇ ਵਿੱਚ ਇਨਵੋਲ ਹੋਏ ਆ ਉਨਾਂ ਨੂੰ ਰੋਕਿਆ ਜਾਵੇ ਨਾਥ ਫਾਈ ਜਾਵੇ ਔਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਅੱਜ ਕੋਈ ਰਿਕਵਰੀ ਕਿਸੇ ਤਰ੍ਹਾਂ ਦੀ ਨਹੀਂ ਆਈ ਖਬਰੀਆਂ ਕੁਝ ਹੋਈਆਂ ਹੈਗੀਆਂ ਨੇ ਡਿਟੇਲਸ ਬਾਅਦ ਚ ਐਸਐਸਪੀ ਸਾਹਿਬ ਡਿਬਲਿਸ਼ ਕਰਨਗੇ ਕਾਫੀ ਜਗ੍ਹਾ ਤੇ ਕਾਫੀ ਸਾਰੀਆਂ ਰਿਕਵਰੀਆਂ ਹੋਈਆਂ ਆ ਔਰ ਕਾਫੀ ਪ੍ਰਭਾਵਸ਼ਾਲੀ ਰਿਕਵਰੀਆਂ ਹੋਈਆਂ ਆ ਸਰ ਕਿੰਨੇ ਕੁ ਮੁਲਾਜ਼ਮ ਨਾਲ ਤਾਂ ਆ 550 ਦੇ ਕਰੀਬ ਮੁਲਾਜ਼ਮ ਜਿਹੜੇ ਹੈਗੇ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਚਾਹੇ ਨਾ ਕਿਤੇ ਗਏ ਆ ਮਲੂਠ ਦੇ ਵਿੱਚ ਗਿੱਦੜਵਾ ਦੇ ਵਿੱਚ ਮੁਕਸਰ ਦੇ ਵਿੱਚ ਔਰ ਬਾਕੀ ਹੋਰ ਪਿੰਡਾਂ ਦੇ ਵਿੱਚ ਵੀ 10 ਜਗ੍ਹਾ ਤੇ ਇਹ ਆਬਿਆਨ ਚਲਾਇਆ ਜਾ ਰਿਹਾ ਹੈ ਔਰ ਇਸ ਵਾਸਤੇ ਪਹਿਲਾਂ ਪਲਾਨਿੰਗ ਕੀਤੀ ਗਈ ਔਰ ਸਾਰੀ ਦੀ ਸਾਰੀ ਤਿਆਰੀ ਨਾਲ ਅਸੀਂ ਇਹ ਕਰ ਰਹੇ ਹਾਂ ਔਰ ਇਸ ਦਾ ਮਕਸਦ ਇਹ ਹੈ ਕਿ ਕੁਝ ਨੁਕਤ ਪ੍ਰਾਪਤੀਆਂ ਹਾਸਲ ਹੋਣ ਲੀਗਲ ਐਕਸ਼ਨ ਹੋਵੇ ਔਰ ਲੋਕਾਂ ਦੇ ਵਿੱਚ ਡੈਟਰੈਂਸ ਕ੍ਰੀਏਟ ਹੋਵੇ ਜਿਹੜੇ ਇਸ ਤਰ੍ਹਾਂ ਦਾ ਤੰਦੇ ਦੇ ਵਿੱਚ ਮਿਲਵਲ ਸਕੇ ਆ ਮੈਂ ਦੱਸਿਆ ਤੁਹਾਨੂੰ ਗਿੱਦੜਵਾਇ ਕਿਥੇ ਜਾ ਰਹੀ ਹੈ ਮਕਸਰ ਮਕਸਰ ਦੇ ਵਿੱਚ ਅਸੀਂ 3-4 ਆਇਡੈਂਟੀਫਾਈ ਕੀਤੀਆਂ ਹਨ ਇਹਨੇ ਇੱਕ ਤੇ ਇਹ ਕੋਟਲੀ ਰੋਡ ਹੈਗੀ ਆ ਇੱਕ ਆਦਰਸ਼ ਨਗਰ ਹੈਗਾ ਇਸ ਤਰ੍ਹਾਂ ਕਰਕੇ ਇਹ ਪੰਜ ਛੇ ਜਗ੍ਹਾ ਤੇ ਅਸੀਂ ਲਗਾਤਾਰ ਇਹ ਕੰਮ ਕਰ ਰਹੇ ਜੀ ਨਸ਼ੇ ਦੇ ਸਦਾਗਰ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਅਗਲੇ ਦਿਨ ਅੱਜ ਰੇਡ ਹੋਣੀ ਹੈ ਕਿ ਕਿਤੇ ਨਾ ਕਿਤੇ ਨੂੰ ਹੀ ਲੱਗਦਾ ਕੰਮੀ ਕਿੱਥੇ ਆ ਇਹ ਪਾਤਲੇ ਲੰਗੰਡੀ ਗੱਲ ਜਿਹੜੀ ਹੈਗੀ ਆ ਉਸ ਨੂੰ ਵੀ ਰੋਕਣ ਵਾਸਤੇ ਅਸੀਂ ਮਿਹਨਤ ਲੈਂਦੇ ਆ देयर इज ਓਨ ਟ੍ਰਾਇੰਗਲ ਫੈਕਟ ਬਟ ਇਸ ਐਲੀਮੈਂਟ ਆਫ ਸਰਪ੍ਰਾਈਜ਼ ਨਾਲ ਪਲੇਨ ਕਲੋਸ ਦੇ ਵਿੱਚ ਉਹਨਾਂ ਤੇ ਲਗਾਤਾਰ ਦਬਿਸ਼ ਦੇਣੀ ਉਹਨਾਂ ਤੇ ਪ੍ਰੈਸ਼ਰ ਬਣਾਈ ਰੱਖਣਾ ਇਹ ਵੀ ਆਪਰੇਸ਼ਨ ਸਾਡੇ ਜਿਹੜੇ ਕਵਰਟ ਆਪਰੇਸ਼ਨਸ ਆ ਉਹ ਲਗਾਤਾਰ ਚੱਲਦੇ ਰਹਿੰਦੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਸਰਚ ਇਹ ਸਵੇਰੇ 8 ਵਜੇ ਦਾ ਅਭਿਆਨ ਸ਼ੁਰੂ ਹੋਇਆ ਆ ਔਰ 2 ਵਜੇ ਤੱਕ ਇਹ ਅਭਿਆਨ ਚੱਲੇਗਾ ਔਰ ਇਹ ਸਿਰਫ ਮੁਕਸਰ ਜ਼ਿਲ੍ਹੇ ਚ ਨਹੀਂ ਸਾਰੀ ਫਰੀਦਕੋਟ ਰੇਂਜ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਇਹ ਅਭਿਆਨ ਆ ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਨਾਲ ਇੱਕੋ ਸਮੇਂ ਚਲਾਈ ਜਾ ਰਿਹਾ ਹੈ ਸਰ ਸ਼ਹਿਰ ਚ ਨਸ਼ਾ ਖਤਮ ਹੋ ਰਿਹਾ ਪਰ ਪਿੰਡਾਂ ਚ ਨਹੀਂ ਖਤਮ ਹੋ ਰਿਹਾ ਕੀ ਕਾਰਨ ਤੁਹਾਨੂੰ ਪਿੰਡਾਂ ਦੇ ਵਿੱਚ ਵੀ ਅੱਗੇ ਨਾਲੋਂ ਬਹੁਤ ਫਰਕ ਹੈ ਜਿੱਥੇ ਕਿਤੇ ਵੀ ਸਾਨੂੰ ਪਤਾ ਲੱਗਦਾ ਆ ਅਸੀਂ ਹੁਣ ਆਪਣੇ ਨੰਬਰ ਵੀ ਲੋਕਾਂ ਨੂੰ ਦਿੱਤੇ ਹੋਏ ਆ ਸਾਡੇ ਸੀਕ੍ਰੇਟ ਸਰਸਿਸ ਵੀ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਤੋਂ ਵਤਨਾ ਇਕੱਠੀ ਕਰ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਅਨਸ਼ੋਰ ਕਰਾਂਗੇ ਕਿ ਜਿੱਥੇ ਕਿਤੇ ਵੀ ਕੋਈ ਨਸ਼ੇ ਦੀ ਵਿਕਰੀ ਪੈਡਲਿੰਗ ਲੈਵਲ ਤੇ ਹੋ ਰਹੀ ਆ ਜਾਂ ਲਾਸਟ ਸਕੇਲ ਤੇ ਹੋ ਰਹੀ ਆ ਉਥੇ ਸਟਰੋਂਗ ਲੀਗਲ ਐਕਸ਼ਨ ਲਿਆ ਜਾਵੇ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣ ਔਰ ਕਿਸੇ ਨੂੰ ਵੀ ਡਰੱਗ ਦੇ ਧੰਦੇ ਤੋਂ ਫਾਇਦਾ ਉਠਾ ਕੇ ਆਪਣੇ ਲਾਈਫ ਸਟਾਈਲ ਦੇ ਵਿੱਚ ਇੰਪਰੂਵਮੈਂਟ ਨਾ ਹੋਣ ਕਰਨ ਦੇ ਪੀ ਜਾਵੇ ਔਰ ਸਾਰੇ ਲੋਕਾਂ ਨੂੰ ਆਲੇ ਦੁਆਲੇ ਪਤਾ ਹੋਵੇ ਕਿ ਜਿਹੜਾ ਵੀ ਨਸ਼ੇ ਦਾ ਧੰਦਾ ਕਰਦਾ ਆ ਉਸ ਦਾ ਅਖੀਰ ਕੀ ਹਸ਼ਰ ਹੁੰਦਾ ਹੈ ਉਸ ਲਈ ਆਪਣੀਆਂ ਜਾਇਦਾਦਾਂ ਦਾ ਕੀ ਬਣਦਾ ਹੈ ਅਸੀਂ ਬਹੁਤ ਸਾਰੀਆਂ ਪ੍ਰਾਪਰਟੀਆਂ ਵੀ ਡਰੱਗ ਸਮਗਲਰਜ਼ ਦੀਆਂ ਅਟੈਚ ਕਰਵਾਈਆਂ ਆ ਔਰ ਇਹ 3 ਕਰੋੜ ਰੁਪਏ ਦੀਆਂ ਪ੍ਰਾਪਰਟੀਆਂ ਜਿਹੜੀਆਂ ਹੈ ਕਿ ਨੇ ਮੁਕਸਰ ਜ਼ਿਲ੍ਹੇ ਦੇ ਵਿੱਚ ਇਕੱਲੇ ਚ ਜ਼ਬਤ ਕਰਵਾਈਆਂ ਗਈਆਂ ਆ ਔਰ ਇਹ ਪ੍ਰਕਿਰਿਆ ਲਗਾਤਾਰ ਅੱਗੇ ਵੀ ਜਾਰੀ ਰਹੇਗੀ। ਰੋਡ 'ਤੇ ਬੜੀ ਵੱਡੀ ਕਾਰਵਾਈ ਕੀਤੀ ਗਈ ਹੈ ਪਟੂਰੇ ਵਾਲੇ ਕੋਲੋਂ ਜਿਹੜੀ ਨਸ਼ਾ ਮਿਲਿਆ ਕਿ ਮੁਕਸਰ ਵਿੱਚ ਵੀ ਇਸ ਤਰ੍ਹਾਂ ਹੋ ਸਕਦਾ ਕਿ ਰੇਡੀਆਂ ਦੀ ਕੋਈ ਚੈਕਿੰਗ ਕੀਤੀ ਜਾਵੇ। ਹਾਂ ਬਿਲਕੁਲ ਅਸੀਂ ਇਸ ਪਾਸੇ ਵੀ ਤਵੱਜੋ ਦੇ ਰਹੇ ਹਾਂ ਔਰ ਮੁਕਸਰ ਦੇ ਵਿੱਚ ਵੀ ਔਰ ਹੋਰ ਸ਼ਹਿਰਾਂ ਦੇ ਵਿੱਚ ਵੀ ਜਿੱਥੇ ਜਿੱਥੇ ਪੁਆਇੰਟ ਆਫ ਸੇਲ ਜਿੱਥੇ ਵਿਕਰੀ ਹੁੰਦੀ ਆ ਉੱਥੇ ਅਸੀਂ ਕਨਸੈਂਟਰੇਟ ਕਰ ਰਹੇ ਹਾਂ ਇਸ ਤੋਂ ਇਲਾਵਾ ਸਿੰਥੈਟਿਕ ਡਰੱਗਸ ਕੈਮਿਸਾ ਉਹਨਾਂ ਤੇ ਵੀ ਸਾਡਾ ਧਿਆਨ ਕੇਂਦਰਿਤ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਤੇ ਵੀ ਜਿੱਥੇ ਕਿਤੇ ਵੀ ਕੋਈ ਵਾਇਲੇਸ਼ਨ ਹੋ ਰਹੀ ਹੋਏਗੀ ਜਿੱਥੇ ਕਿਤੇ ਵੀ ਕੋਈ ਡਰੱਗ ਫੈਲਡਿੰਗ ਹੋ ਰਹੀ ਹੋਏਗੀ ਉੱਥੇ ਅਸੀਂ ਕਾਰਵਾਈ ਕਰਾਂਗੇ ਆਮ ਜਨਤਾ ਨੂੰ ਕੀ ਸੁਨੇਹਾ ਦੇਵੋ ਆਪ ਜਨਤਾ ਨੂੰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਾਲ ਨਸ਼ਿਆਂ ਨੂੰ ਖਤਮ ਕਰਨ ਲਈ ਵਚਨਬੱਧ ਹੈ ਬਿਨਾਂ ਕਿਸੇ ਝਿਜਕ ਦੇ ਜਿੱਥੇ ਕਿਤੇ ਵੀ ਕੋਈ ਨਸ਼ੇ ਦੀ ਸੇਲ ਸੰਬੰਧੀ ਕੋਈ ਵੀ ਗੱਲ ਉਹਨਾਂ ਦੇ ਧਿਆਨ ਵਿੱਚ ਆਉਂਦੀ ਹੈ ਉਹ ਸਾਡੇ ਨਾਲ ਸਾਂਝੀ ਕਰਨ ਉਹਨਾਂ ਦੀ ਪਹਿਚਾਨ ਨਸ਼ਰ ਨਹੀਂ ਕੀਤੀ ਜਾਏਗੀ ਜ਼ਾਰ ਨਹੀਂ ਕੀਤੀ ਜਾਏਗੀ ਔਰ ਉਹਨਾਂ ਵੱਲੋਂ ਦੱਸੀ ਗਈ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਸਟਰੋਂਗ ਲੀਗਲ ਐਕਸ਼ਨ ਲੈ ਕੇ ਜਿੱਥੇ ਕਿਤੇ ਵੀ ਨਸ਼ਾ ਵਿਕਰੀ ਦੀ ਕੋਈ ਵੀ ਗਤੀਵਿਧੀ ਚੱਲ ਰਹੀ ਆ ਉਸ ਨੂੰ ਨਿਕੇਲ ਪਾਵਾਂਗੇ